ਜਲੰਧਰ ਵਿੱਚ ਬੀਤੀ ਰਾਤ ਇੱਕ ਹਾਦਸੇ ਵਿੱਚ ਸਾਬਕਾ ਕੈਬਨਿਟ ਮੰਤਰੀ ਮਹਿੰਦਰ ਸਿੰਘ ਦੇ ਪੁੱਤਰ ਦੀ ਮੌਤ ਦੇ ਮਾਮਲੇ ਵਿੱਚ ਅਪਰਾਧ ਸਥਾਨ ਦਾ ਜਾਇਜ਼ਾ ਲੈਣ ਲਈ ਡੀਐਸਪੀ ਨਰੇਸ਼ ਡੋਗਰਾ ਖੁਦ ਮੌਕੇ ਤੇ ਪਹੁੰਚੇ ਹਨ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਕਿਹਾ ਕਿ ਦੇਰ ਰਾਤ ਸੜਕ ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਸੀ। ਉਹਨਾਂ ਨੇ ਕਿਹਾ ਕਿ ਹੁਣ ਤੱਕ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਚਾਰ ਵਾਹਨ ਆਪਸ ਵਿੱਚ ਟਕਰਾ ਗਏ ਸਨ। ਉਹਨਾਂ ਨੇ ਕਿਹਾ ਕਿ ਤਿੰਨ ਵਾਹਨਾਂ ਨੂੰ ਮੌਕੇ ਤੇ ਹੀ ਘੇਰ ਲਿਆ ਗਿਆ ਹੈ ਤੇ ਚੌਥੇ ਦਾ ਪਤਾ ਲਗਾਇਆ ਜਾ ਰਿਹਾ ਹੈ।
ਦਸ ਸਾਢੇ ਦਸ ਦਾ ਟਾਈਮ ਹੋਣਾ, ਹੱਦ ਗਿਆਰਾਂ ਹੋ ਸਕਦਾ। ਚੌਰਾਹਾ ਹੈਗਾ, ਚੌਂਕ ਹੈਗਾ, ਚੌਂਕ ਤੋਂ ਚਾਰੋਂ ਪਾਸੇ ਹੈਗੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਹੈਗੀਆਂ। ਔਰ ਰਾਤ ਜਿਹੜੀ ਇੱਕ ਗੱਡੀ ਇੱਧਰੋਂ ਆ ਰਹੀ ਸੀ ਲੈਫਟ ਤੋਂ, ਇੱਕ ਤੋਂ ਰਾਈਟ ਤੋਂ ਆ ਰਹੀ ਸੀ, ਇੱਕ ਗਲੀ ਚੋਂ ਨਿਕਲ ਰਹੀ ਸੀ। ਇਹਨਾਂ ਵਿੱਚੋਂ ਗੱਡੀਆਂ ਵੱਜੀਆਂ। ਇੱਕ ਗੱਡੀ ਜਾ ਕੇ ਸਾਹਮਣੇ ਉਹ ਹੈਗਾ ਆ, ਉੱਥੇ ਵੱਜੀ ਜਾ ਕੇ। ਨਾਲ ਉਹਨਾਂ ਦੀ ਫੈਮਿਲੀ ਸੀ, ਉਹਨਾਂ ਦੀ ਵਾਈਫ ਸੀ, ਬੇਟੀ ਸੀ ਔਰ ਉਹ ਆਪ ਸੀਗੇ, ਉਹ ਚਲਾ ਰਹੇ ਗੱਡੀ। ਇੱਧਰ ਕੇਪੀ ਸਾਹਿਬ ਦੇ ਬੇਟੇ ਸੀਗੇ, ਉਹਨਾਂ ਦੀ ਸੀਗੀ ਤੇ ਐਕਸੀਡੈਂਟ ਹੋਇਆ। ਬੜਾ ਦੁੱਖ ਅ, ਹੈਗੀ ਗੱਲ। ਔਰ ਇਹਨਾਂ ਵਿੱਚੋਂ ਜਿਹੜਾ ਕੇਪੀ ਸਾਹਿਬ ਦਾ ਬੇਟਾ, ਉਹਨਾਂ ਦੀ ਡੈਥ ਹੋ ਚੁੱਕੀ ਆ। ਜਿਹੜੇ ਬਾਕੀ ਬੰਦੇ ਆ, ਉਹ ਦਾਖਲ ਆ ਸਾਡੇ ਕੋਲ। ਚਾਰ ਗੱਡੀਆਂ ਸਾਨੂੰ ਜੋ ਇਹ ਹੁੰਦੀ ਇਸ ਵੇਲੇ ਅ, ਅਸੀਂ ਚਾਰ ਗੱਡੀਆਂ ਰਾਉਂਡ ਅਪ ਕਰ ਲਈਆਂ ਹੈਗੀਆਂ। ਤਿੰਨ ਤਾਂ ਇੱਥੇ ਹੀ ਖੜੀਆਂ, ਇੱਕ ਜਿਹੜੀ ਗੱਡੀ ਵਿੱਚੋਂ ਨਿਕਲ ਕੇ ਗਈ ਸੀ, ਉਹ ਵੀ ਰਾਉਂਡ ਅਪ ਕਰ ਲਈ ਅਸੀਂ ਗੱਡੀ ਚਾਰ।
ਅੱਗੋਂ ਉਹਨਾਂ ਨੇ ਕਿਹਾ ਕਿ ਇਸ ਹਾਦਸੇ ਵਿੱਚ ਗ੍ਰੈਂਡ ਵਿਟਾਰਾ ਵਿੱਚ ਮੌਜੂਦ ਪਤੀ ਪਤਨੀ ਗੰਭੀਰ ਜ਼ਖਮੀ ਹੋ ਗਏ ਸਨ ਅਤੇ ਦੂਜੇ ਪਾਸੇ ਫੋਰਚੂਨਰ ਵਿੱਚ ਮੌਜੂਦ ਮਹਿੰਦਰ ਸਿੰਘ ਕੇਪੀ ਦੇ ਪੁੱਤਰ ਰਿਚੀ ਦੀ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਸ ਦੀ ਗਲਤੀ ਹੋਵੇਗੀ ਉਸ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਲੋਕਲੀ ਆ ਗੱਡੀਆਂ ਸਾਰੀਆਂ, ਲੋਕਲੀ ਆ। ਬਾਕੀ ਵੈਰੀਫਾਈ ਕਰ ਰਹੇ ਸਾਰਾ ਅਸੀਂ।
ਕਿਸੇ ਦੀ ਗਲਤੀ ਵਗੈਰਾ ਤੋਂ ਸਾਹਮਣੇ
ਗਲਤੀ ਦੇਖਦੇ, ਕੈਮਰੇ, ਸੀਸੀ ਕੈਮਰੇ ਚੈੱਕ ਕਰਦੇ ਆ ਸਾਰੇ। ਜਿਹਦੀ ਗਲਤੀ ਹੋਊਗੀ, ਅਸੀਂ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਰਾਉਂਡ ਅਪ ਵਗੈਰਾ?
ਨਹੀਂ, ਹਜੇ ਤੱਕ ਤਾਂ ਜਿਹੜੇ ਵੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਹਸਪੀਟਲ ਦਾਖਲ ਆ। ਕੇਪੀਐਸ ਜਿਹੜੇ ਅਹ, ਅਹ, ਹੈਗੇ ਕਿ ਉਹਨਾਂ ਦਾ ਬੇਟਾ ਵੀ ਹਸਪੀਟਲ ਆ। ਬਾਕੀ ਪੋਸਟਮਾਰਟਮ ਰਿਪੋਰਟ ਤੇ ਦੇਖਾਂ ਤਾਂ ਕੀ ਦਿਖਦਾ।
ਜਲੰਧਰ ਵਿੱਚ ਬੀਤੀ ਰਾਤ ਇੱਕ ਹਾਦਸੇ ਵਿੱਚ ਸਾਬਕਾ ਕੈਬਨਿਟ ਮੰਤਰੀ ਮਹਿੰਦਰ ਸਿੰਘ ਦੇ ਪੁੱਤਰ ਦੀ ਮੌਤ ਦੇ ਮਾਮਲੇ ਵਿੱਚ ਅਪਰਾਧ ਸਥਾਨ ਦਾ ਜਾਇਜ਼ਾ ਲੈਣ ਲਈ ਡੀਐਸਪੀ ਨਰੇਸ਼ ਡੋਗਰਾ ਖੁਦ ਮੌਕੇ ਤੇ ਪਹੁੰਚੇ ਹਨ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਕਿਹਾ ਕਿ ਦੇਰ ਰਾਤ ਸੜਕ ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਸੀ। ਉਹਨਾਂ ਨੇ ਕਿਹਾ ਕਿ ਹੁਣ ਤੱਕ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਚਾਰ ਵਾਹਨ ਆਪਸ ਵਿੱਚ ਟਕਰਾ ਗਏ ਸਨ। ਉਹਨਾਂ ਨੇ ਕਿਹਾ ਕਿ ਤਿੰਨ ਵਾਹਨਾਂ ਨੂੰ ਮੌਕੇ ਤੇ ਹੀ ਘੇਰ ਲਿਆ ਗਿਆ ਹੈ ਤੇ ਚੌਥੇ ਦਾ ਪਤਾ ਲਗਾਇਆ ਜਾ ਰਿਹਾ ਹੈ।
ਦਸ ਸਾਢੇ ਦਸ ਦਾ ਟਾਈਮ ਹੋਣਾ, ਹੱਦ ਗਿਆਰਾਂ ਹੋ ਸਕਦਾ। ਚੌਰਾਹਾ ਹੈਗਾ, ਚੌਂਕ ਹੈਗਾ, ਚੌਂਕ ਤੋਂ ਚਾਰੋਂ ਪਾਸੇ ਹੈਗੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਹੈਗੀਆਂ। ਔਰ ਰਾਤ ਜਿਹੜੀ ਇੱਕ ਗੱਡੀ ਇੱਧਰੋਂ ਆ ਰਹੀ ਸੀ ਲੈਫਟ ਤੋਂ, ਇੱਕ ਤੋਂ ਰਾਈਟ ਤੋਂ ਆ ਰਹੀ ਸੀ, ਇੱਕ ਗਲੀ ਚੋਂ ਨਿਕਲ ਰਹੀ ਸੀ। ਇਹਨਾਂ ਵਿੱਚੋਂ ਗੱਡੀਆਂ ਵੱਜੀਆਂ। ਇੱਕ ਗੱਡੀ ਜਾ ਕੇ ਸਾਹਮਣੇ ਉਹ ਹੈਗਾ ਆ, ਉੱਥੇ ਵੱਜੀ ਜਾ ਕੇ। ਨਾਲ ਉਹਨਾਂ ਦੀ ਫੈਮਿਲੀ ਸੀ, ਉਹਨਾਂ ਦੀ ਵਾਈਫ ਸੀ, ਬੇਟੀ ਸੀ ਔਰ ਉਹ ਆਪ ਸੀਗੇ, ਉਹ ਚਲਾ ਰਹੇ ਗੱਡੀ। ਇੱਧਰ ਕੇਪੀ ਸਾਹਿਬ ਦੇ ਬੇਟੇ ਸੀਗੇ, ਉਹਨਾਂ ਦੀ ਸੀਗੀ ਤੇ ਐਕਸੀਡੈਂਟ ਹੋਇਆ। ਬੜਾ ਦੁੱਖ ਭਾ- ਹੈਗੀ ਗੱਲ। ਔਰ ਇਹਨਾਂ ਵਿੱਚੋਂ ਜਿਹੜਾ ਕੇਪੀ ਸਾਹਿਬ ਦਾ ਬੇਟਾ, ਉਹਨਾਂ ਦੀ ਡੈਥ ਹੋ ਚੁੱਕੀ ਆ। ਜਿਹੜੇ ਬਾਕੀ ਬੰਦੇ ਆ, ਉਹ ਦਾਖਲ ਆ ਸਾਡੇ ਕੋਲ। ਚਾਰ ਗੱਡੀਆਂ ਸਾਨੂੰ ਜੋ ਇਹ ਹੁੰਦੀ ਆ ਇਸ ਵੇਲੇ ਅ, ਅਸੀਂ ਚਾਰ ਗੱਡੀਆਂ ਰਾਉਂਡ ਅਪ ਕਰ ਲਈਆਂ ਹੈਗੀਆਂ। ਤਿੰਨ ਤਾਂ ਇੱਥੇ ਹੀ ਖੜੀਆਂ, ਇੱਕ ਜਿਹੜੀ ਗੱਡੀ ਵਿੱਚੋਂ ਨਿਕਲ ਕੇ ਗਈ ਸੀ, ਉਹ ਵੀ ਰਾਉਂਡ ਅਪ ਕਰ ਲਈ ਅਸੀਂ ਗੱਡੀ ਚਾਰ।
ਅੱਗੋਂ ਉਹਨਾਂ ਨੇ ਕਿਹਾ ਕਿ ਇਸ ਹਾਦਸੇ ਵਿੱਚ ਗ੍ਰੈਂਡ ਵਿਟਾਰਾ ਵਿੱਚ ਮੌਜੂਦ ਪਤੀ ਪਤਨੀ ਗੰਭੀਰ ਜ਼ਖਮੀ ਹੋ ਗਏ ਸਨ ਅਤੇ ਦੂਜੇ ਪਾਸੇ ਫੋਰਚੂਨਰ ਵਿੱਚ ਮੌਜੂਦ ਮਹਿੰਦਰ ਸਿੰਘ ਕੇਪੀ ਦੇ ਪੁੱਤਰ ਰਿਚੀ ਦੀ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਸ ਦੀ ਗਲਤੀ ਹੋਵੇਗੀ ਉਸ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਲੋਕਲੀ ਆ ਗੱਡੀਆਂ ਸਾਰੀਆਂ, ਲੋਕਲੀ ਆ। ਬਾਕੀ ਵੈਰੀਫਾਈ ਕਰ ਰਹੇ ਸਾਰਾ ਅਸੀਂ।
ਕਿਸੇ ਦੀ ਗਲਤੀ ਵਗੈਰਾ ਹੁਣ ਤੱਕ ਸਾਹਮਣੇ ਆਈ ਹੈ?
ਗਲਤੀ ਦੇਖਦੇ, ਕੈਮਰੇ, ਸੀਸੀ ਕੈਮਰੇ ਚੈੱਕ ਕਰਦੇ ਆ ਸਾਰੇ। ਜਿਹਦੀ ਗਲਤੀ ਹੋਊਗੀ, ਅਸੀਂ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਰਾਉਂਡ ਅਪ ਵਗੈਰਾ?
ਨਹੀਂ, ਹਜੇ ਤੱਕ ਤਾਂ ਜਿਹੜੇ ਵੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਹਸਪੀਟਲ ਦਾਖਲ ਆ। ਕੇਪੀਐਸ ਜਿਹੜੇ ਅਹ, ਅਹ, ਹੈਗੇ ਕਿ ਉਹਨਾਂ ਦਾ ਬੇਟਾ ਵੀ ਹਸਪੀਟਲ ਆ। ਬਾਕੀ ਪੋਸਟਮਾਰਟਮ ਰਿਪੋਰਟ ਤੇ ਦੇਖਾਂ ਤਾਂ ਕੀ ਦਿਖਦਾ।
ਜਲੰਧਰ ਵਿੱਚ ਬੀਤੀ ਰਾਤ ਇੱਕ ਹਾਦਸੇ ਵਿੱਚ ਸਾਬਕਾ ਕੈਬਨਿਟ ਮੰਤਰੀ ਮਹਿੰਦਰ ਸਿੰਘ ਦੇ ਪੁੱਤਰ ਦੀ ਮੌਤ ਦੇ ਮਾਮਲੇ ਵਿੱਚ ਅਪਰਾਧ ਸਥਾਨ ਦਾ ਜਾਇਜ਼ਾ ਲੈਣ ਲਈ ਡੀਐਸਪੀ ਨਰੇਸ਼ ਡੋਗਰਾ ਖੁਦ ਮੌਕੇ ਤੇ ਪਹੁੰਚੇ ਹਨ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਕਿਹਾ ਕਿ ਦੇਰ ਰਾਤ ਸੜਕ ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਸੀ। ਉਹਨਾਂ ਨੇ ਕਿਹਾ ਕਿ ਹੁਣ ਤੱਕ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਚਾਰ ਵਾਹਨ ਆਪਸ ਵਿੱਚ ਟਕਰਾ ਗਏ ਸਨ। ਉਹਨਾਂ ਨੇ ਕਿਹਾ ਕਿ ਤਿੰਨ ਵਾਹਨਾਂ ਨੂੰ ਮੌਕੇ ਤੇ ਹੀ ਘੇਰ ਲਿਆ ਗਿਆ ਹੈ ਤੇ ਚੌਥੇ ਦਾ ਪਤਾ ਲਗਾਇਆ ਜਾ ਰਿਹਾ ਹੈ।
ਦਸ ਸਾਢੇ ਦਸ ਦਾ ਟਾਈਮ ਹੋਣਾ, ਹੱਦ ਗਿਆਰਾਂ ਹੋ ਸਕਦਾ। ਚੌਰਾਹਾ ਹੈਗਾ, ਚੌਂਕ ਹੈਗਾ, ਚੌਂਕ ਤੋਂ ਚਾਰੋਂ ਪਾਸੇ ਹੈਗੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਹੈਗੀਆਂ। ਔਰ ਰਾਤ ਜਿਹੜੀ ਇੱਕ ਗੱਡੀ ਇੱਧਰੋਂ ਆ ਰਹੀ ਸੀ ਲੈਫਟ ਤੋਂ, ਇੱਕ ਤੋਂ ਰਾਈਟ ਤੋਂ ਆ ਰਹੀ ਸੀ, ਇੱਕ ਗਲੀ ਚੋਂ ਨਿਕਲ ਰਹੀ ਸੀ। ਇਹਨਾਂ ਵਿੱਚੋਂ ਗੱਡੀਆਂ ਵੱਜੀਆਂ। ਇੱਕ ਗੱਡੀ ਜਾ ਕੇ ਸਾਹਮਣੇ ਉਹ ਹੈਗਾ ਆ, ਉੱਥੇ ਵੱਜੀ ਜਾ ਕੇ। ਨਾਲ ਉਹਨਾਂ ਦੀ ਫੈਮਿਲੀ ਸੀ, ਉਹਨਾਂ ਦੀ ਵਾਈਫ ਸੀ, ਬੇਟੀ ਸੀ ਔਰ ਉਹ ਆਪ ਸੀਗੇ, ਉਹ ਚਲਾ ਰਹੇ ਗੱਡੀ। ਇੱਧਰ ਕੇਪੀ ਸਾਹਿਬ ਦੇ ਬੇਟੇ ਸੀਗੇ, ਉਹਨਾਂ ਦੀ ਸੀਗੀ ਤੇ ਐਕਸੀਡੈਂਟ ਹੋਇਆ। ਬੜਾ ਦੁੱਖ ਭਾ- ਹੈਗੀ ਗੱਲ। ਔਰ ਇਹਨਾਂ ਵਿੱਚੋਂ ਜਿਹੜਾ ਕੇਪੀ ਸਾਹਿਬ ਦਾ ਬੇਟਾ, ਉਹਨਾਂ ਦੀ ਡੈਥ ਹੋ ਚੁੱਕੀ ਆ। ਜਿਹੜੇ ਬਾਕੀ ਬੰਦੇ ਆ, ਉਹ ਦਾਖਲ ਆ ਸਾਡੇ ਕੋਲ। ਚਾਰ ਗੱਡੀਆਂ ਸਾਨੂੰ ਜੋ ਇਹ ਹੁੰਦੀ ਆ ਇਸ ਵੇਲੇ ਅ, ਅਸੀਂ ਚਾਰ ਗੱਡੀਆਂ ਰਾਉਂਡ ਅਪ ਕਰ ਲਈਆਂ ਹੈਗੀਆਂ। ਤਿੰਨ ਤਾਂ ਇੱਥੇ ਹੀ ਖੜੀਆਂ, ਇੱਕ ਜਿਹੜੀ ਗੱਡੀ ਵਿੱਚੋਂ ਨਿਕਲ ਕੇ ਗਈ ਸੀ, ਉਹ ਵੀ ਰਾਉਂਡ ਅਪ ਕਰ ਲਈ ਅਸੀਂ ਗੱਡੀ ਚਾਰ।
ਅੱਗੋਂ ਉਹਨਾਂ ਨੇ ਕਿਹਾ ਕਿ ਇਸ ਹਾਦਸੇ ਵਿੱਚ ਗ੍ਰੈਂਡ ਵਿਟਾਰਾ ਵਿੱਚ ਮੌਜੂਦ ਪਤੀ ਪਤਨੀ ਗੰਭੀਰ ਜ਼ਖਮੀ ਹੋ ਗਏ ਸਨ ਅਤੇ ਦੂਜੇ ਪਾਸੇ ਫੋਰਚੂਨਰ ਵਿੱਚ ਮੌਜੂਦ ਮਹਿੰਦਰ ਸਿੰਘ ਕੇਪੀ ਦੇ ਪੁੱਤਰ ਰਿਚੀ ਦੀ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਸ ਦੀ ਗਲਤੀ ਹੋਵੇਗੀ ਉਸ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਲੋਕਲੀ ਆ ਗੱਡੀਆਂ ਸਾਰੀਆਂ, ਲੋਕਲੀ ਆ। ਬਾਕੀ ਵੈਰੀਫਾਈ ਕਰ ਰਹੇ ਸਾਰਾ ਅਸੀਂ।
ਕਿਸੇ ਦੀ ਗਲਤੀ ਵਗੈਰਾ ਤੱਕ ਸਾਹਮਣੇ ਹੈ ਸੀ?
ਗਲਤੀ ਦੇਖਦੇ ਕੈਮਰੇ, ਸੀਸੀ ਕੈਮਰੇ ਚੈੱਕ ਕਰਦੇ ਆ ਸਾਰੇ, ਜਿਹਦੀ ਗਲਤੀ ਹੋਊਗੀ ਅਸੀਂ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਰਾਉਂਡ ਅਪ ਵਗੈਰਾ?
ਨਹੀਂ, ਹਜੇ ਤੱਕ ਤਾਂ ਜਿਹੜੇ ਵੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਹਸਪੀਟਲ ਦਾਖਲ ਆ, ਕੇਪੀਐਸ ਜਿਹੜੇ ਅਹ, ਅਹ, ਹੈਗੇ ਕਿ ਉਹਨਾਂ ਦਾ ਬੇਟਾ ਵੀ ਹਸਪੀਟਲ ਆ। ਬਾਕੀ ਪੋਸਟਮਾਰਟਮ ਰਿਪੋਰਟ ਤੇ ਦੇਖਾਂ ਤਾਂ ਕੀ ਲਿਖਦਾ।
ਜਲੰਧਰ ਵਿੱਚ ਬੀਤੀ ਰਾਤ ਇੱਕ ਹਾਦਸੇ ਵਿੱਚ ਸਾਬਕਾ ਕੈਬਨਿਟ ਮੰਤਰੀ ਮਹਿੰਦਰ ਸਿੰਘ ਦੇ ਪੁੱਤਰ ਦੀ ਮੌਤ ਦੇ ਮਾਮਲੇ ਵਿੱਚ ਅਪਰਾਧ ਸਥਾਨ ਦਾ ਜਾਇਜ਼ਾ ਲੈਣ ਲਈ ਡੀਐਸਪੀ ਨਰੇਸ਼ ਡੋਗਰਾ ਖੁਦ ਮੌਕੇ ਤੇ ਪਹੁੰਚੇ ਹਨ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਕਿਹਾ ਕਿ ਦੇਰ ਰਾਤ ਸੜਕ ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਸੀ। ਉਹਨਾਂ ਨੇ ਕਿਹਾ ਕਿ ਹੁਣ ਤੱਕ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਚਾਰ ਵਾਹਨ ਆਪਸ ਵਿੱਚ ਟਕਰਾ ਗਏ ਸਨ। ਉਹਨਾਂ ਨੇ ਕਿਹਾ ਕਿ ਤਿੰਨ ਵਾਹਨਾਂ ਨੂੰ ਮੌਕੇ ਤੇ ਹੀ ਘੇਰ ਲਿਆ ਗਿਆ ਹੈ ਤੇ ਚੌਥੇ ਦਾ ਪਤਾ ਲਗਾਇਆ ਜਾ ਰਿਹਾ ਹੈ।
ਦਸ ਸਾਢੇ ਦਸ ਦਾ ਟਾਈਮ ਹੋਣਾ, ਹੱਦ ਗਿਆਰਾਂ ਹੋ ਸਕਦਾ। ਚੌਰਾਹਾ ਹੈਗਾ, ਚੌਂਕ ਹੈਗਾ, ਚੌਂਕ ਤੋਂ ਚਾਰੋਂ ਪਾਸੇ ਹੈਗੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਹੈਗੀਆਂ ਔਰ ਰਾਤ ਜਿਹੜੀ ਇੱਕ ਗੱਡੀ ਇੱਧਰੋਂ ਆ ਰਹੀ ਸੀ ਲੈਫਟ ਤੋਂ, ਇੱਕ ਤੋਂ ਰਾਈਟ ਤੋਂ ਆ ਰਹੀ ਸੀ, ਇੱਕ ਗਲੀ ਚੋਂ ਨਿਕਲ ਰਹੀ ਸੀ, ਇਹਨਾਂ ਵਿੱਚੋਂ ਗੱਡੀਆਂ ਵੱਜੀਆਂ। ਇੱਕ ਗੱਡੀ ਜਾ ਕੇ ਸਾਹਮਣੇ ਉਹ ਹੈਗਾ ਆ, ਉੱਥੇ ਵੱਜੀ ਜਾ ਕੇ। ਨਾਲ ਉਹਨਾਂ ਦੀ ਫੈਮਿਲੀ ਸੀ, ਉਹਨਾਂ ਦੀ ਵਾਈਫ ਸੀ, ਬੇਟੀ ਸੀ ਔਰ ਉਹ ਆਪ ਸੀਗੇ, ਉਹ ਚਲਾ ਰਹੇ ਗੱਡੀ। ਇੱਧਰ ਕੇਪੀ ਸਾਹਿਬ ਦੇ ਬੇਟੇ ਸੀਗੇ, ਉਹਨਾਂ ਦੀ ਸੀਗੀ ਤੇ ਐਕਸੀਡੈਂਟ ਹੋਇਆ। ਬੜਾ ਦੁੱਖ ਭਾ- ਹੈਗੀ ਗੱਲ। ਔਰ ਇਹਨਾਂ ਵਿੱਚੋਂ ਜਿਹੜਾ ਕੇਪੀ ਸਾਹਿਬ ਦਾ ਬੇਟਾ, ਉਹਨਾਂ ਦੀ ਡੈਥ ਹੋ ਚੁੱਕੀ ਆ। ਜਿਹੜੇ ਬਾਕੀ ਬੰਦੇ ਆ ਉਹ ਦਾਖਲ ਆ ਸਾਡੇ ਕੋਲ। ਚਾਰ ਗੱਡੀਆਂ ਸਾਨੂੰ ਜੋ ਇਹ ਹੁੰਦੀ ਇਸ ਵੇਲੇ ਅ, ਅਸੀਂ ਚਾਰ ਗੱਡੀਆਂ ਰਾਉਂਡ ਅਪ ਕਰ ਲਈਆਂ ਹੈਗੀਆਂ। ਤਿੰਨ ਤਾਂ ਇੱਥੇ ਹੀ ਖੜੀਆਂ, ਇੱਕ ਜਿਹੜੀ ਗੱਡੀ ਵਿੱਚੋਂ ਨਿਕਲ ਕੇ ਗਈ ਸੀ ਉਹ ਵੀ ਰਾਉਂਡ ਅਪ ਕਰ ਲਈ ਅਸੀਂ ਗੱਡੀ ਚਾਰ।
ਅੱਗੋਂ ਉਹਨਾਂ ਨੇ ਕਿਹਾ ਕਿ ਇਸ ਹਾਦਸੇ ਵਿੱਚ ਗ੍ਰੈਂਡ ਵਿਟਾਰਾ ਵਿੱਚ ਮੌਜੂਦ ਪਤੀ-ਪਤਨੀ ਗੰਭੀਰ ਜ਼ਖਮੀ ਹੋ ਗਏ ਸਨ ਅਤੇ ਦੂਜੇ ਪਾਸੇ ਫਾਰਚੂਨਰ ਵਿੱਚ ਮੌਜੂਦ ਮਹਿੰਦਰ ਸਿੰਘ ਕੇਪੀ ਦੇ ਪੁੱਤਰ ਰਿਚੀ ਦੀ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਸ ਦੀ ਗਲਤੀ ਹੋਵੇਗੀ ਉਸ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਲੋਕਲੀ ਆ ਗੱਡੀਆਂ ਸਾਰੀਆਂ ਲੋਕਲੀ ਆ, ਬਾਕੀ ਵੈਰੀਫਾਈ ਕਰ ਰਹੇ ਸਾਰਾ ਅਸੀਂ।
ਕਿਸੇ ਦੀ ਗਲਤੀ ਵਗੈਰਾ ਤੱਕ ਸਾਹਮਣੇ ਹੈ ਸੀ?
ਗਲਤੀ ਦੇਖਦੇ ਕੈਮਰੇ, ਸੀਸੀ ਕੈਮਰੇ ਚੈੱਕ ਕਰਦੇ ਆ ਸਾਰੇ, ਜਿਹਦੀ ਗਲਤੀ ਹੋਊਗੀ ਅਸੀਂ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਰਾਉਂਡ ਅਪ ਵਗੈਰਾ?
ਨਹੀਂ, ਹਜੇ ਤੱਕ ਤਾਂ ਜਿਹੜੇ ਵੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਹਸਪੀਟਲ ਦਾਖਲ ਆ, ਕੇਪੀਐਸ ਜਿਹੜੇ ਅਹ, ਅਹ, ਹੈਗੇ ਕਿ ਉਹਨਾਂ ਦਾ ਬੇਟਾ ਵੀ ਹਸਪੀਟਲ ਆ। ਬਾਕੀ ਪੋਸਟਮਾਰਟਮ ਰਿਪੋਰਟ ਤੇ ਦੇਖਾਂ ਤਾਂ ਕੀ ਲਿਖਦਾ।